Amritsar ਤੋਂ ਸਾਂਸਦ ਗੁਰਜੀਤ ਔਜਲਾ ਨੇ ਬੀਤੇ ਦਿਨ Amritsar ਦੇ Bus stand ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਏਸੀਪੀ ਜਸਪ੍ਰੀਤ ਸਿੰਘ ਨਾਲ ਸੁਰੱਖਿਆ ਜਾਇਜ਼ਾ ਲਿਆ ਤੇ ਨਾਲ ਹੀ ਬੱਸ 'ਚ ਸਵਾਰ ਹੋ ਕੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਅਤੇ ਉਹਨਾਂ ਨੂੰ ਆਉਂਦੀਆਂ ਪਰੇਸ਼ਾਨੀਆਂ ਦਾ ਹੱਲ ਕੱਢਣ ਦਾ ਦਾਅਵਾ ਕੀਤਾ। ਦੱਸ ਦਈਏ ਕਿ ਗੁਰਜੀਤ ਔਜਲਾ ਦੋ ਹਜ਼ਾਰ ਸਤਾਰਾਂ 'ਚ ਪਾਰਲੀਮੈਂਟ ਦੇ ਮੈਂਬਰ ਬਣੇ, ਪਰ ਇਹ ਉਹਨਾਂ ਦੀ ਇਸ ਤਰ੍ਹਾਂ ਦੀ ਪਹਿਲੀ ਫੇਰੀ ਏ ਜਿਸ 'ਚ ਉਹਨਾਂ ਗਰਾਊਂਡ ਤੇ ਆ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਲੋਕਾਂ ਨਾਲ ਮਸਲਿਆਂ ਦੇ ਹੱਲ ਕੱਢਣ ਦੀ ਗੱਲ ਕੀਤੀ। ਗੁਰਜੀਤ ਔਜਲਾ ਨੇ traffic jam ਦਾ ਹੱਲ ਕੱਢਣ ਲਈ ਆਟੋ ਚਾਲਕਾਂ ਨਾਲ ਵੀ ਗੱਲਬਾਤ ਕੀਤੀ ਅਤੇ ਕਿਹਾ ਕਿ ਕਾਨੂੰਨਾਂ ਦੀ ਉਲੰਘਣਾ ਕਰਨ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ Bus stand ਤੇ ਗਏ ਆ, Bus stand ਦੇਖਿਆ ਸਾਰਾ, ਉੱਥੇ ਜਿਹੜੀ ਮੁਸ਼ਕਲਾਂ ਨੇ ਉਹ ਸਾਰੀਆਂ ਤੋਂ ਜਾਣੂ ਹੋ ਕੇ ਉਹਨਾਂ ਦੇ ਸੰਬੰਧਿਤ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਨੂੰ ਠੀਕ ਕਰਨਾ ਪਊਗਾ। ਜਿਵੇਂ ਠੇਕੇਦਾਰ ਹੈ, ਸੜਕਾਂ ਦਾ ਮਾੜਾ ਹਾਲ ਹੈ ਉੱਥੇ, ਜਿਹੜੇ ਕੰਪਾਊਂਡ ਦੇ ਅੰਦਰ ਹੈ ਉਹ ਵੀ ਥੋੜ੍ਹੀ ਥੋੜ੍ਹੀ ਰਿਪੇਅਰ ਲਾਉਂਦਾ, ਉਹਨੂੰ ਚੰਗੀ ਰਿਪੇਅਰ ਲਾਏਗਾ। ਜਿਹੜੇ ਸੀਸੀਟੀਵੀ ਸਾਰੇ ਬੰਦ ਪਏ ਨੇ Bus stand ਦੇ, ਉਹਨੂੰ ਉਹ ਵੀ ਚਾਲੂ ਕਰਨੇ ਪੈਣਗੇ। ਬਾਹਰਲੀ ਜਿਹੜੀ ਟ੍ਰੈਫਿਕ ਹੈ ਉਹਦੀ ਬਹੁਤ ਮਾੜੀ ਹਾਲਤ ਹੈ। ਮੈਂ ਤੇ ਹੁਣ ਏਸੀਪੀ ਸਾਹਿਬ ਬੱਸ 'ਚ ਬਹਿ ਕੇ ਹੀ ਆਏ ਆ, ਸਾਨੂੰ ਪੰਦਰਾਂ ਮਿੰਟ ਲੱਗੇ, ਮੇਰਾ ਖਿਆਲ ਮੁਸ਼ਕਲ ਨਾਲ ਡੇਢ ਕਿਲੋਮੀਟਰ ਹੋਣਾ ਮੈਕਸੀਮਮ, ਡੇਢ ਨਹੀਂ ਤਾਂ ਪੌਣੇ ਦੋ, ਪੰਦਰਾਂ ਮਿੰਟਾਂ 'ਚ ਅਸੀਂ ਇੰਨਾ ਬੰਦਾ ਤੁਰ ਕੇ ਕਰ ਜਾਂਦਾ ਕਵਰ ਇੰਨਾ। ਸੋ ਉਹਦੇ ਵਿੱਚ ਜਿਹੜੀ ਹਰਡਲ ਹੈ ਉਹ ਰੇਹੜੀਆਂ ਜਾਂ ਜਿਹੜੇ ਦੂਜੇ ਥ੍ਰੀ ਵੀਲਰ ਰੋਂਗ ਪਾਰਕਿੰਗ ਕਰਦੇ, ਇਹਨਾਂ ਨੂੰ ਇਹੀ ਕਿਹਾ ਵੀ ਇਹਨਾਂ ਨੂੰ ਬੁਲਾ ਕੇ ਰਿਕੁਐਸਟ ਕਰਕੇ, ਕਿਉਂਕਿ ਰੋਜੀ ਰੋਟੀ ਸਾਰਿਆਂ ਦੀ ਹੈ, ਪਰ ਕਿਸੇ ਦੀ ਰੋਜੀ ਰੋਟੀ ਕਿਸੇ ਦੀ ਰੋਜੀ ਰੋਟੀ ਨੂੰ ਇਫੈਕਟ ਨਾ ਕਰੇ, ਉਹ ਠੀਕ ਹੈ। ਇਹ ਥ੍ਰੀ ਵੀਲਰ ਵਿੱਚ ਰੋਕਦੇ, ਉਹਨਾਂ ਨੂੰ ਕਿਹਾ ਕਿ ਤੁਸੀਂ ਥ੍ਰੀ ਵੀਲਰ ਇਹਨਾਂ ਨੂੰ ਹੁਣ ਮੀਟਿੰਗ ਕਰਕੇ ਵੀ ਤੁਹਾਨੂੰ ਇੱਕ ਲਾਈਨ 'ਚ ਚਲਾਉਣੇ ਪੈਣਗੇ, ਇੱਕ ਸਾਈਡ ਤੋਂ। ਇਹ ਨਹੀਂ ਕਿ ਤੁਸੀਂ ਜਿੱਥੇ ਮਰਜ਼ੀ ਥ੍ਰੀ ਵੀਲਰ ਖੜਾ ਕਰਤਾ, ਜਿੱਥੇ ਮਰਜ਼ੀ ਰੁਕੋਗੇ, ਇਦਾਂ ਨਹੀਂ ਹੋਊਗਾ। ਜੇ ਇਦਾਂ ਕਰੋਗੇ ਫਿਰ ਤੁਸੀਂ ਇਹਦਾ ਮਤਲਬ ਸ਼ਹਿਰ ਨੂੰ ਵੀ ਪਿਆਰ ਨਹੀਂ ਕਰਦੇ, ਤੇ ਜੇ ਤੁਸੀਂ Amritsar ਸ਼ਹਿਰ ਨੂੰ ਪਿਆਰ ਨਹੀਂ ਕਰੋਗੇ ਫਿਰ ਉਹ ਫਿਰ ਜਿਹੜਾ ਕਾਨੂੰਨ ਹੈ ਉਹ ਤੁਹਾਨੂੰ ਉੱਥੇ ਲਾਗੂ ਹੋਏਗਾ, ਕਿ ਜਿਹੜੀ ਕਾਰਵਾਈ ਹੋਏਗੀ ਕਾਨੂੰਨੀ ਹੋਏਗੀ। ਇਹਨਾਂ ਸਾਰਿਆਂ ਨੂੰ ਆਪਣੇ ਆਪ ਨੂੰ ਠੀਕ ਕਰਨਾ ਪਊਗਾ, ਕਿਉਂਕਿ ਸ਼ਹਿਰ ਇਤਿਹਾਸਿਕ ਸ਼ਹਿਰ ਹੈ, ਲੱਖਾਂ ਸ਼ਰਧਾਲੂ ਇੱਥੇ ਆਉਂਦੇ ਨੇ। ਇਸੇ ਕਰਕੇ ਹੀ ਅੱਜ ਵਿਜ਼ਿਟ ਮਾਰੀ ਆ, ਆਟੋ ਸਮੱਸਿਆ ਕਰਕੇ, Bus stand ਦੀ ਪ੍ਰੋਬਲਮ ਕਰਕੇ, ਜਿਹੜੇ ਦੁਕਾਨਾਂ ਪੱਚੀ ਪੱਚੀ ਫੁੱਟ ਅੱਗੇ ਵਧੀਆਂ ਨੇ ਸਾਰੀਆਂ, ਉਹਨਾਂ ਦੀ ਗੱਲ ਕਰਕੇ ਅੱਜ ਇਸੇ ਇਹੀ ਇਸੇ ਕੰਮ ਤੇ ਅੱਜ ਲੱਗੇ ਆ। ਔਰ ਮੇਰਾ ਖਿਆਲ ਹੈ ਅਸੀਂ ਬੜੀ ਜਲਦੀ ਇਹ ਤੋਂ ਨਿਜਾਤ ਵੀ ਦਵਾਵਾਂਗੇ ਇਸ ਦਾ।
ਉੱਥੇ ਔਜਲਾ ਦੇ ਨਾਲ ਜਾਇਜ਼ੇ ਤੇ ਆਏ ਏਸੀਪੀ ਨੇ ਵੀ ਕਿਹਾ ਕਿ ਜਲਦ ਹੀ Bus stand ਤੇ ਸੁਰੱਖਿਆ ਵਧਾਈ ਜਾਏਗੀ ਅਤੇ ਜੋ ਰਣਨੀਤੀ ਔਜਲਾ ਸਾਹਿਬ ਨਾਲ ਮਿਲ ਕੇ ਬਣਾਈ ਗਈ ਹੈ ਉਸ ਨੂੰ ਲਾਗੂ ਕੀਤਾ ਜਾਵੇਗਾ।
ਤੁਸੀਂ ਦੇਖਿਆ ਹੀ ਹੈ ਕਿ ਐਮਪੀ ਸਾਹਿਬ ਨੇ ਔਰ ਮੈਂ ਇਕੱਠੇ ਹੀ ਅਸੀਂ ਟਰੈਵਲ ਕੀਤਾ ਤੇ ਦੇਖਿਆ ਪ੍ਰੋਬਲਮਸ ਕੀ ਨੇ। ਪ੍ਰੋਬਲਮਸ ਮੋਟੀਆਂ-ਮੋਟੀਆਂ ਸੇਮ ਹੀ ਨੇ, ਬਟ ਪਹਿਲਾਂ ਕੀ ਪ੍ਰੋਬਲਮ ਆਉਂਦੀ ਸੀਗੀ ਕਿ ਸਾਨੂੰ ਲੋਕਾਂ ਦਾ ਸਹਿਯੋਗ ਨਹੀਂ ਸੀ ਮਿਲਦਾ। ਹੁਣ ਆਮ ਸ਼ੋਰ ਕਿ ਜੋ ਐਮਪੀ ਸਾਹਿਬ ਨੇ ਸਾਨੂੰ ਇਨਪੁਟਸ ਦਿੱਤੀਆਂ ਨੇ, ਵੈਲਿਊਏਬਲ ਗੱਲਾਂ ਦੱਸੀਆਂ ਨੇ, ਐਮਪੀ ਸਾਹਿਬ ਲੋਕਾਂ ਨਾਲ ਮਿਲ ਕੇ, ਵੇਰੀਅਸ ਅਦਰ ਡਿਪਾਰਟਮੈਂਟਸ ਨਾਲ ਮਿਲ ਕੇ ਅਸੀਂ ਰਲ ਕੇ ਇਸ ਪ੍ਰੋਬਲਮ ਦਾ ਸੋਲੂਸ਼ਨ ਕੱਢਾਂਗੇ ਤਾਂ ਬੈਟਰ ਸੋਲੂਸ਼ਨ ਨਿਕਲੂਗਾ ਔਰ ਇਫੈਕਟਿਵ ਨਿਕਲੂਗਾ।
Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।